ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਭਿਖਾਰੀ ਜੀ ਦੀ ਸਾਖੀ ਪੜ੍ਹਾਂਗੇ। ਗੁਰੂ ਸਾਹਿਬਾਨਾਂ ਦਾ ਜੀਵਨ ਸਿੱਖਾਂ ਲਈ ਇੱਕ ਉੱਤਮ ਮਿਸਾਲ ਹੈ। ਬਾਕੀ ਸਾਰੇ ਗੁਰੂ ਸਾਹਿਬਾਨਾਂ ਵਾਂਗ ਗੁਰੂ ਅਰਜਨ ਦੇਵ ਜੀ ਦਾ ਅਮਲੀ ਜੀਵਨ ਅਤੇ ਉਹਨਾਂ ਦੀ ਉਚਾਰਨ ਕੀਤੀ ਹੋਈ ਬਾਣੀ ਸਿੱਖਾਂ ਲਈ ਆਤਮਿਕ ਜੀਵਨ ਦਾ ਇੱਕ ਉੱਤਮ ਨਮੂਨਾ ਪੇਸ਼ ਕਰਦੀ ਹੈ। ਇਸੇ ਲਈ ਸਿੱਖਾਂ ਵਿੱਚ ਉਹਨਾਂ ਦੁਆਰਾ ਸਿਖਾਏ ਗਏ ਉੱਤਮ ਗੁਣ ਜਿਵੇਂ ਸੇਵਾ, ਸਿਮਰਨ, ਨਿਮਰਤਾ, ਖਿਮਾ ਅਤੇ ਪ੍ਰਭੂ ਰਜ਼ਾ ਵਿੱਚ ਰਹਿਣਾ ਆਦਿ ਭਰੇ ਹੋਏ ਸਨ। ਐਸੇ ਹੀ ਇੱਕ ਸਿੱਖ ਭਾਈ ਭਿਖਾਰੀ ਜੀ ਸਨ, ਜੋ ਗੁਰਮਤਿ ਅਸੂਲਾਂ ਵਿੱਚ ਢਲੇ ਹੋਏ ਸਨ ਅਤੇ ਗੁਰ ਮਰਿਆਦਾ ਅਨੁਸਾਰ ਜੀਵਨ ਜੀ ਰਹੇ ਸਨ। ਇੱਕ ਵਾਰੀ ਭਾਈ ਗੁਰਮੁਖ ਨਾਂ ਦਾ ਇੱਕ ਸਿੱਖ ਗੁਰੂ ਸਾਹਿਬ ਜੀ ਕੋਲ ਆਇਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ, "ਗੁਰੂ ਜੀ, ਮੈਨੂੰ ਸਿੱਖੀ ਦੀ ਦਾਤ ਬਖਸ਼ੋ।" ਗੁਰੂ ਜੀ ਨੇ ਫਰਮਾਇਆ, "ਭਾਈ ਗੁਰਮੁਖਾ, ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ ਪੰਕਤੀ ਦੇ ਅਰਥ ਯਾਦ ਕਰ ਲੈ ਤੇ ਇਸ ਨੂੰ ਆਪਣੇ ਜੀਵਨ ਵਿੱਚ ਢਾਲ ਲੈ।" ਭਾਈ ਗੁਰਮੁਖ ਇਸ ਪੰਕਤੀ ਦੇ ਅਰਥਾਂ ਅਨੁਸਾਰ ਪ੍ਰਭੂ ਦੀ ਰਜ਼ਾ ਅਨੁਸਾਰ ਦੁੱਖ ਵਿੱਚ ਵੀ ਸੁੱਖ ਮਨਾਉਣ ਦੇ ਅਰਥ ਸਮਝ ਨਾ ਸਕਿਆ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਕੋਈ ਦੁੱਖ ਵਿੱਚ ਵੀ ਖੁਸ਼ ਰਹੇ। ਇਸ ਪੰਕਤੀ ਦੇ ਵਿਵਹਾਰਿਕ ਮਤਲਬ ਪ੍ਰੈਕਟੀਕਲ ਤੌਰ ਤੇ ਅਰਥ ਸਮਝਾਉਣ ਲਈ ਕਿ ਕਿਸ ਤਰ੍ਹਾਂ ਦੁੱਖ ਵਿੱਚ ਵੀ ਸੁੱਖ ਮਨਾਉਣਾ ਹੈ, ਗੁਰੂ ਸਾਹਿਬ ਜੀ ਨੇ ਉਸ ਨੂੰ ਆਪਣੇ ਪਿਆਰੇ ਗੁਰਸਿੱਖ ਭਾਈ ਭਿਖਾਰੀ ਜੀ ਕੋਲ ਭੇਜ ਦਿੱਤਾ, ਜੋ ਦੁੱਖ ਸੁੱਖ ਨੂੰ ਸਮਸਰ ਜਾਣਦੇ ਸਨ। ਗੁਰੂ ਜੀ ਤੋਂ ਪਤਾ ਭਾਵ ਐਡਰੈਸ ਲੈ ਕੇ ਭਾਈ ਗੁਰਮੁਖ ਜੀ ਭਾਈ ਭਿਖਾਰੀ ਜੀ ਦੇ ਘਰ ਪਹੁੰਚ ਗਏ। ਅੱਗੇ ਭਾਈ ਭਿਖਾਰੀ ਜੀ ਦੇ ਘਰ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਕਿਉਂਕਿ ਉਹਨਾਂ ਦੇ ਲੜਕੇ ਦਾ ਵਿਆਹ ਸੀ। ਘਰ ਵਿੱਚ ਹਰ ਪਾਸੇ ਖੁਸ਼ੀਆਂ ਦਾ ਮਾਹੌਲ ਸੀ, ਪਰ ਭਾਈ ਗੁਰਮੁਖ ਜੀ ਨੇ ਦੇਖਿਆ ਕਿ ਭਾਈ ਭਿਖਾਰੀ ਜੀ ਘਰ ਦੇ ਪਿੱਛੇ ਇੱਕ ਕਮਰੇ ਵਿੱਚ ਬੈਠੇ ਇੱਕ ਚਾਦਰ, ਕੱਫਨ ਸਿਉਂ ਰਹੇ ਸਨ। ਉਹਨਾਂ ਨੇ ਭਾਈ ਭਿਖਾਰੀ ਜੀ ਤੋਂ ਇਸ ਖੁਸ਼ੀ ਦੇ ਮੌਕੇ ਤੇ ਘਰ ਦੇ ਪਿਛਲੇ ਕਮਰੇ ਵਿੱਚ ਇਕੱਲੇ ਬੈਠ ਕੇ ਚਾਦਰ ਸਿਉਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਜਵਾਬ ਦਿੱਤਾ ਕਿ ਇਹ ਚਾਦਰ ਵੀ ਕੱਫਨ ਵਕਤ ਸਿਰ ਕੰਮ ਆਉਣੀ ਹੈ। ਭਾਵ ਗੁਰਮੁਖ ਭਾਈ ਭਿਖਾਰੀ ਜੀ ਦੀ ਇਸ ਰਮਜ਼ ਨੂੰ ਸਮਝ ਨਾ ਸਕਿਆ। ਵਿਆਹ ਬੜੀ ਧੂਮ-ਧਾਮ ਨਾਲ ਸੰਪੂਰਨ ਹੋ ਗਿਆ। ਜਦੋਂ ਜੰਝ ਘਰ ਪਹੁੰਚੀ ਤਾਂ ਰਾਤ ਨੂੰ ਉਹਨਾਂ ਦਾ ਲੜਕਾ ਲਾੜਾ ਚੜ੍ਹਾਈ ਕਰ ਗਿਆ। ਜਿੱਥੇ ਖੁਸ਼ੀਆਂ ਦੇ ਗੀਤ ਗਾਏ ਜਾ ਰਹੇ ਸਨ, ਉੱਥੇ ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਪਰ ਭਾਈ ਭਿਖਾਰੀ ਜੀ ਪਰਮਾਤਮਾ ਦੀ ਰਜ਼ਾ ਵਿੱਚ ਰਹੇ ਤੇ ਉਹੀ ਸੀਤੀ ਹੋਈ ਚਾਦਰ, ਕੱਫਨ ਆਪਣੇ ਮੁਰਦੇ ਬੱਚੇ ਦੇ ਉੱਤੇ ਪਾ ਦਿੱਤੀ ਅਤੇ ਜਪੁਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜੋ ਹੋਇਆ ਹੈ ਆਪ ਜੀ ਦੇ ਹੁਕਮ ਵਿੱਚ ਹੋਇਆ ਹੈ, ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ।
ਭਾਈ ਭਿਖਾਰੀ ਜੀ ਬੱਚੇ ਦਾ ਸਸਕਾਰ ਕਰਕੇ ਘਰ ਆਏ ਅਤੇ ਉਸੇ ਇਕਾਂਤ ਕਮਰੇ ਵਿੱਚ ਬੈਠ ਗਏ, ਜਿੱਥੇ ਪਹਿਲਾਂ ਇਕੱਲੇ ਬੈਠੇ ਉਹ ਚਾਦਰ ਸੀ ਰਹੇ ਸਨ, ਕਿਉਂਕਿ ਬਾਕੀ ਸਾਰੇ ਘਰ ਵਿੱਚ ਰੋਣਾ ਪਿੱਟਣਾ ਤੇ ਸਿਆਪਾ ਪਿਆ ਹੋਇਆ ਸੀ। ਭਾਈ ਗੁਰਮੁਖ, ਜੋ ਭਾਈ ਭਿਖਾਰੀ ਜੀ ਕੋਲ ਭਾਣਾ ਮੰਨਣ ਦੀ ਜੁਗਤ ਸਮਝਣ ਲਈ ਆਇਆ ਸੀ, ਉਹ ਵੀ ਭਾਈ ਭਿਖਾਰੀ ਜੀ ਕੋਲ ਆ ਬੈਠਾ ਤੇ ਬੜਾ ਹੈਰਾਨ ਹੋ ਕੇ ਭਾਈ ਭਿਖਾਰੀ ਜੀ ਨੂੰ ਪੁੱਛਣ ਲੱਗਾ ਕਿ ਗੁਰੂ ਕਿਰਪਾ ਨਾਲ ਆਪ ਇੰਨੇ ਸਮਦ੍ਰਿਸ਼ਟੀ ਹੋ ਕੇ ਬਿਨਾਂ ਕੋਈ ਖੁਸ਼ੀ ਜ਼ਾਹਰ ਕੀਤਿਆਂ ਆਪਣੇ ਲੜਕੇ ਨੂੰ ਸਾਰੇ ਸ਼ਗਨਾਂ ਨਾਲ ਵਿਆਹਿਆ, ਜਦੋਂ ਕਿ ਆਪ ਜੀ ਉਸੇ ਲੜਕੇ ਦੀ ਮੌਤ ਨੂੰ ਪਹਿਲਾਂ ਤੋਂ ਹੀ ਅਨੁਭਵ ਕਰਕੇ ਉਸ ਦਾ ਕੱਫਨ ਵੀ ਸੀ ਰਹੇ ਸਨ। ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਤੁਹਾਨੂੰ ਪਤਾ ਸੀ ਕਿ ਇਸ ਨੇ ਮਰ ਜਾਣਾ ਹੈ, ਤਾਂ ਫਿਰ ਆਪ ਜੀ ਨੇ ਉਸ ਦਾ ਵਿਆਹ ਕਿਉਂ ਕੀਤਾ? ਭਾਈ ਭਿਖਾਰੀ ਜੀ ਨੇ ਬੜੇ ਪ੍ਰੇਮ ਨਾਲ ਸਮਝਾਇਆ ਕਿ ਭਾਈ ਸਿੱਖਾ, ਗੁਰ ਉਪਦੇਸ਼ਾਂ ਅਨੁਸਾਰ ਪ੍ਰਭੂ ਦੇ ਭਾਣੇ ਵਿੱਚ ਰਹਿਣਾ ਹੀ ਅਸਲੀ ਭਗਤੀ ਹੈ ਤੇ ਭਾਣਾ ਮੰਨਣ ਦੀ ਜੁਗਤ ਇਹ ਹੈ ਕਿ ਗੁਰਸਿੱਖ ਹਰ ਹਾਲਤ ਵਿੱਚ ਅਥਵਾ ਖੁਸ਼ੀ ਗਮੀ ਵਿੱਚ ਪਰਮਾਤਮਾ ਦੇ ਹੁਕਮ ਵਿੱਚ ਰਹਿੰਦਾ ਹੈ। ਭਾਵ ਖੁਸ਼ੀ ਵਿੱਚ ਜ਼ਿਆਦਾ ਨੱਚਦਾ ਟੱਪਦਾ ਨਹੀਂ ਤੇ ਦੁੱਖ ਵਿੱਚ ਝੂਰਦਾ ਜਾਂ ਰੱਬ ਨੂੰ ਉਲਾਂਭੇ ਨਹੀਂ ਦਿੰਦਾ। ਇਹੀ ਹੀ ਗੁਰੂ ਨਾਨਕ ਸਾਹਿਬ ਦੁਆਰਾ ਦਰਸਾਇਆ ਗਿਆ ਸਿੱਖੀ ਦਾ ਅਧਿਆਤਮਕ ਮਾਰਗ ਹੈ। ਦੁੱਖ ਸੁੱਖ ਤਾਂ ਪ੍ਰਭੂ ਹੁਕਮ ਵਿੱਚ ਹਰੇਕ ਇਨਸਾਨ ਦੇ ਜੀਵਨ ਵਿੱਚ ਆਉਂਦੇ ਹੀ ਹਨ। ਜੇ ਇਹਨਾਂ ਨੂੰ ਅਕਾਲ ਪੁਰਖ ਦਾ ਹੁਕਮ ਸਮਝ ਕੇ ਮਿੱਠਾ ਕਰਕੇ ਮੰਨ ਲਈਏ, ਤਾਂ ਅਧਿਆਤਮਿਕ ਮਾਰਗ 'ਤੇ ਚੱਲਣ ਦੀ ਸੋਝੀ ਵੀ ਪੈਂਦੀ ਹੈ ਤੇ ਆਇਆ ਹੋਇਆ ਮਾੜਾ ਸਮਾਂ ਵੀ ਸੁਹੇਲਾ ਹੀ ਬਤੀਤ ਹੋ ਜਾਂਦਾ ਹੈ। ਪਰ ਜੇ ਉਲਟਾ ਰੱਬ ਨੂੰ ਉਲਾਂਭੇ ਦੇਣੇ ਤੇ ਝੂਰਨਾ ਸ਼ੁਰੂ ਕਰ ਦਈਏ, ਤਾਂ ਇੱਕ ਤਾਂ ਆਪਣੇ ਦੁੱਖ ਨੂੰ ਹੋਰ ਵਧਾ ਲਈਦਾ ਹੈ ਤੇ ਦੂਜਾ ਕਦੇ ਵੀ ਸਚਿਆਰ ਨਹੀਂ ਬਣ ਪਾਈਦਾ। ਸੋ ਭਾਈ ਭਿਖਾਰੀ ਜੀ ਨੇ ਸਾਰਾ ਕੁਝ ਜਾਣਦਿਆਂ ਹੋਇਆਂ ਵੀ ਪ੍ਰਭੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਿਆਂ ਹੋਇਆਂ ਸਾਰੇ ਕਾਰਜ ਸਮ ਅਵਸਥਾ ਵਿੱਚ ਰਹਿੰਦਿਆਂ ਹੋਇਆਂ ਨਿਭਾਹੇ। ਇਹ ਹੀ ਅਸਲ ਵਿੱਚ ਪ੍ਰਭੂ ਦੀ ਅਸਲੀ ਭਗਤੀ ਤੇ ਜਪ ਤਪ ਹੈ। ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਹੁਕਮ ਮੰਨਿਐ ਹੋਵੈ ਪਰਵਾਣ, ਤਾਂ ਖਸਮੈ ਕਾ ਮਹਿਲ ਪਾਇਸੀ। ਭਾਵ ਜੋ ਵੀ ਇਨਸਾਨ ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨਦਾ ਹੈ, ਉਹ ਹੀ ਪ੍ਰਭੂ ਦੀ ਹਜ਼ੂਰੀ ਵਿੱਚ ਪ੍ਰਵਾਨ ਹੁੰਦਾ ਹੈ ਤੇ ਉਸ ਵਿੱਚ ਲੀਨ ਹੋ ਪਾਉਂਦਾ ਹੈ। ਭਾਈ ਗੁਰਮੁਖ, ਜਿਸ ਨੂੰ ਗੁਰੂ ਸਾਹਿਬ ਜੀ ਨੇ ਭਾਈ ਭਿਖਾਰੀ ਜੀ ਕੋਲ ਭਾਣਾ ਮੰਨਣ ਦੀ ਜੁਗਤ ਸਮਝਣ ਲਈ ਭੇਜਿਆ ਸੀ, ਭਾਈ ਭਿਖਾਰੀ ਜੀ ਦੀ ਦੁੱਖ ਸੁੱਖ ਵਿੱਚ ਸਮਸਰ ਰਹਿਣ ਦੀ ਅਵਸਥਾ ਨੂੰ ਦੇਖ ਕੇ ਉਸ ਦੇ ਸਾਰੇ ਸ਼ੰਕੇ ਖਤਮ ਹੋ ਗਏ ਤੇ ਉਹ ਪ੍ਰਭੂ ਪ੍ਰੇਮ ਵਿੱਚ ਰੰਗਿਆ ਹੋਇਆ ਅਕਾਲ ਪੁਰਖ ਦੇ ਭਾਣੇ ਵਿੱਚ ਵਿਚਰਦਾ ਹੋਇਆ ਵਾਹਿਗੁਰੂ ਦਾ ਨਾਮ ਜਪਣ ਲੱਗ ਪਿਆ। ਭਾਈ ਭਿਖਾਰੀ ਜੀ ਦਾ ਅਜਿਹਾ ਜੀਵਨ ਅਤੇ ਦੁੱਖ ਵਿੱਚ ਵੀ ਖੁਸ਼ ਰਹਿਣ ਦੀ ਅਜਿਹੀ ਅਵਸਥਾ ਨੂੰ ਦੇਖ ਕੇ ਉਹਨਾਂ ਨੂੰ ਹੁਣ ਤੇਰਾ ਕੀਆ ਮੀਠਾ ਲਾਗੈ ਪੰਕਤੀ ਦੇ ਅਰਥ ਸਮਝ ਆ ਚੁੱਕੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।